ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet PunjabiVlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸ਼ਨੀਵਾਰ ਦਾ ਤੇ ਅਸੀਂ ਆਏ ਆ ਜੀ ਆਪਣੀ ਮੈਡੀਸਿਨ ਲੈਣ ਵਾਸਤੇ। ਸਵੇਰ ਦੇ ਸਾਢੇ ਗਿਆਰਾਂ ਹੋ ਚੁੱਕੇ ਆ ਤੇ ਇੱਧਰ ਸਾਹਿਬ ਜੀ ਤੇ ਨਾਲ ਆਇਆ ਜੀ ਸਾਡੇ ਕੀਸ਼ੂ ਸਾਹਿਬ। ਕੀਸ਼ੂ ਸਾਡਾ ਨਾਰਾਜ਼ ਹੈ ਜੀ ਸਾਡੇ ਨਾਲ। ਤੁਹਾਨੂੰ ਪਤਾ ਵੀ ਸਾਡੀ ਜਿਹੜੀ ਛੋਟੀ ਛੋਟੀ ਲੜਾਈ ਉਹ ਚੱਲਦੀ ਹੋ ਰਹਿੰਦੀ ਕੀਸ਼ੂ ਔਰ ਮੇਰੀ, ਇਸ ਕਰਕੇ ਹੁਣ ਕੀਸ਼ੂ ਨਾਰਾਜ਼। ਤੇ ਸਾਡੇ ਅੱਜ ਵਿਆਹ ਵੀ ਹੈ ਜੀ, ਅੱਜ ਮੇਲ ਹੈ ਸਾਡੇ ਵਿਹੜੇ ਵਿੱਚ, ਪਰ ਅਸੀਂ ਦਵਾਈ ਲੈਣੀ ਜ਼ਿਆਦਾ ਜ਼ਰੂਰੀ ਸੀ ਕਿਉਂਕਿ ਪਹਿਲਾਂ ਵੀ ਨਹੀਂ ਆਇਆ ਗਿਆ, ਜਿੱਦਾਂ ਕਿ ਪਤਾ ਤੁਹਾਨੂੰ ਘਰ 'ਚ ਥੋੜ੍ਹਾ ਫੰਕਸ਼ਨ ਸੀਗਾ ਇੱਕ, ਉਹਦੇ ਕਰਕੇ। ਤੇ ਫਿਰ ਸਾਹਿਬ ਕੋਲ ਟਾਈਮ ਵੀ ਨਹੀਂ ਸੀਗਾ, ਅੱਜ ਸਾਹਿਬ ਕੋਲ ਟਾਈਮ ਹੈ। ਚਲੋ ਮੈਂ ਕਿਹਾ ਪਹਿਲਾਂ ਮੈਡੀਸਿਨ ਲਿਆਉਂਦੇ ਆ, ਵਿਆਹ ਤਾਂ ਆ ਕੇ ਵੀ ਅਟੈਂਡ ਕਰ ਲੂੰਗੇ, ਮੰਮੀ ਜੀ ਕਰ ਲੂੰਗੇ ਇੰਨੇ। ਨਵੂ ਤੇ ਮੰਮੀ ਜੀ ਘਰੇ ਆ, ਡੈਡੀ ਜੀ ਸਾਰੇ ਇਹ ਵਿਆਹ ਤੇ ਆ ਤੇ ਅਸੀਂ ਤਿੰਨੇ ਜਾਣੇ ਆਏ ਆ ਜੀ ਦਵਾਈ ਲੈਣ ਵਾਸਤੇ। ਦਵਾਈ ਲੈ ਕੇ ਫੇਰ ਅਸੀਂ ਜਾਵਾਂਗੇ ਬਾਅਦ ਚ ਵਿਆਹ ਵਾਲਿਆਂ ਦੇ। ਕੱਲ੍ਹ ਨੂੰ ਬਰਾਤ ਹੈ, ਬਰਾਤ ਨੂੰ ਸਾਹਿਬ ਜਾਊਂਗੇ, ਕਿਸ਼ੂ ਵੀ ਜਾਊਗਾ ਸ਼ਾਇਦ।
ਲਓ ਜੀ, ਤੇ ਅੱਜ ਗਰਮੀ ਬਹੁਤ ਸੀ ਪਿਛਲੇ ਤਿੰਨ ਚਾਰ ਦਿਨਾਂ ਤੋਂ, ਤੇ ਆ ਗਰਮੀ ਦਾ ਰਿਜ਼ਲਟ ਸਾਹਮਣੇ ਆ, ਮੀਂਹ ਪੈ ਗਿਆ, ਬਟ ਕਣਕਾਂ ਨੂੰ ਨੁਕਸਾਨ ਹੋ ਜਾਣਾ ਅੱਜ ਬਹੁਤ।
ਹੂੰ, ਹਵਾ ਨਾ ਚੱਲੇ,
ਹਵਾ ਨਾ ਚੱਲੇ ਬਸ। ਇੱਕ ਇਹ ਤਾਂ ਚਲੋ ਸੁੱਕ ਵੀ ਜਾਊਗੀ ਕਣਕ ਜੇ ਇੱਕ ਅੱਧੀ ਧੁੱਪ ਨਿਕਲ ਗਈ, ਬਟ ਜੇ ਹਵਾ ਚੱਲ ਗਈ ਕਣਕ ਸਾਰੀ ਗਿਰ ਜਾਣੀ। ਆਪਣੇ ਕਿਸਾਨ ਭਰਾਵਾਂ ਦਾ ਬਹੁਤ ਨੁਕਸਾਨ।
ਸ਼ਾਮ ਦੇ ਛੇ ਵੱਜਣ ਵਾਲੇ ਆ ਤੇ ਅਸੀਂ ਜਾ ਮੈਂ ਜਾ ਰਹੀ ਆ ਮੰਮੀ ਨੂੰ ਮਿਲਣ। ਮਿਲਣ ਕਿਆ, ਮੰਮੀ ਦਾ ਥੋੜ੍ਹਾ ਜਿਹਾ ਸਮਾਨ ਰਹਿ ਗਿਆ ਸੀਗਾ ਮੇਰੇ ਕੋਲ, ਜਿੱਦਾਂ ਟੋਕਰੇ ਟਾਕਰੇ ਜਿਹੇ ਮੰਗਾਏ ਤੇ ਮੈਂ ਉਹਨਾਂ ਤੇ, ਸਾਨੂੰ ਫੰਕਸ਼ਨ 'ਚ ਚਾਹੀਦੇ ਤੇ ਉਹ ਦੇਣ ਚੱਲੀ ਹੈ। ਤੇ ਨਾਲ ਇਹ ਦੋਨੇ ਜਾਣੇ ਵੀ ਤਿਆਰ ਹੋ ਗਏ। ਜਦੇ ਨਵੂ ਨਹੀਂ ਕਹਿੰਦੇ ਅਸੀਂ ਵੀ ਜਾਣਾ, ਵੈਸੇ ਅਸੀਂ ਘੰਟੇ ਕੁ ਵਾਸਤੇ ਜਾਣਾ ਤਾਂ ਫੇਰ ਵੀ ਇਹ ਤਿਆਰ ਹੋ ਗਏ। ਵੈਸੇ ਤਾਂ ਮੇਰਾ ਹਾਲੇ ਕੋਈ ਇਰਾਦਾ ਹੈ ਨਹੀਂ ਤਾਂ ਅੱਜ ਆਉਣੇ ਦਾ, ਕਿਉਂਕਿ ਅੱਜ ਮੈਂ ਜਾਣਾ ਸੀਗਾ ਯੋਗਾ ਕਲਾਸ ਮੇਰੀ ਸ਼ਾਮ ਦੀ ਹੁੰਦੀ ਹੈ, ਪਰ ਸਾਨੂੰ ਛੁੱਟੀ ਹੋ ਗਈ ਜੀ। ਸਾਡੇ ਰੋਪੜ 'ਚ ਹੋ ਗਈ ਜੀ ਬਾਰਿਸ਼, ਕਾਫੀ ਤੇਜ਼ ਵਾਲੀ ਬਾਰਿਸ਼ ਹੋਈ ਤੀ, ਪਰ ਕਣਕਾਂ ਲਈ ਤਾਂ ਬਿਲਕੁਲ ਨੁਕਸਾਨਦਾਇਕ ਹੀ ਆ ਇਹ ਬਾਰਿਸ਼ ਆਪਣੀ। ਪਰ ਫੇਰ ਵੀ ਚਲੋ ਪਰਮਾਤਮਾ ਦੇ ਹੱਥ ਦੀ ਹੈ ਜੀ ਇਹ ਤਾਂ ਬਾਰਿਸ਼ ਹੋਣਾ। ਪਰ ਠੰਡਾ ਹੋ ਗਿਆ ਸਾਡੇ, ਗਰਮੀ ਬਹੁਤ ਜ਼ਿਆਦਾ ਹੋ ਗਈ ਸੀ ਦੋ ਤਿੰਨ ਦਿਨ 'ਚ ਤਾਂ ਬਹੁਤ ਜ਼ਿਆਦਾ ਹੀ ਗਰਮੀ ਹੋ ਗਈ ਸੀ। ਇਹਦੇ ਨਾਲ ਥੋੜ੍ਹੀ ਜਿਹੀ ਰਾਹਤ ਜੀ ਮਿਲ ਗਈ, ਪਰ ਕਿਸਾਨਾਂ ਲਈ ਨਹੀਂ ਠੀਕ ਹੈਗੀ। ਚਲੋ ਜੀ ਚੱਲਦੇ ਹਾਂ ਤੇ ਮਿਲਾਉਂਦੇ ਹਾਂ ਤੁਹਾਨੂੰ ਵੀ ਰੋਹਿਤ ਰੱਖੀ ਰਾਂ ਨਾਲ। ਮੌਸਮ ਦੇਖੋ ਕਿਹੋ ਜਿਹਾ ਹੋਇਆ ਵਾ ਜੀ, ਐਨ ਹਲੇ ਵੀ ਬੱਦਲ ਹਨੇਰਾ, ਪਰ ਸਫਾਈ ਜੀ ਹੋ ਗਈ, ਜਿੱਦਾਂ ਮਿੱਟੀ ਘੱਟਾ ਜਿਹਾ ਸਾਰਾ ਝੜ ਗਿਆ। ਆ ਦੇਖੋ ਪਾਣੀ ਕਿੱਦਾਂ ਖੜਾ ਰੋਡਾਂ ਤੇ, ਕਾਫੀ ਮੀਂਹ ਪੈ ਗਿਆ ਬਾਈ। ਇਹ ਜਿਹੜਾ ਸਾਡਾ ਸੂਏ ਵਾਲਾ ਕਿਆ ਕਹਿੰਦੇ ਕਿਹੜਾ ਸਵਾਈ ਐਲ ਵਾਲੀ ਨਹਿਰ ਹੈ ਇਹ ਖਾਲੀ। ਦੇਖੋ ਕਿੰਨਾ ਪਰ ਨਹੀਂ ਕਿੰਨਾ ਸੋਹਣਾ ਲੱਗਦਾ ਨਾ ਬਾਹਰ, ਪਰ ਕਣਕਾਂ ਪੱਕੀਆਂ ਵੇ ਨਾ, ਬਸ ਇਹੀ ਟੈਨਸ਼ਨ ਹੈ, ਬਾਕੀ ਤਾਂ ਵਧੀਆ ਲੱਗਦਾ ਹੋਊਗਾ। ਤੇ ਬੱਦਲ ਹਾਲੇ ਵੀ ਕਾਲੀ ਘਟਾ, ਕਿਸੇ ਵੀ ਟਾਈਮ ਮੀਂਹ ਆ ਸਕਦਾ।
ਬੱਦਲੇ ਚੱਲੀ ਜਾਣਾ।
ਅੱਜ ਹੈਗੇ ਜੀ ਸੰਡੇ ਦੀ ਸ਼ਾਮ, ਚਾਰ ਵੱਜ ਚੁੱਕੇ ਆ ਤੇ ਸਾਹਿਬ ਹੀ ਗਏ ਸੀਗੇ ਬਰਾਤ, ਉਹ ਵੀ ਆ ਚੁੱਕੇ ਆ। ਤੇ ਅੱਜ ਵਿਸਾਖੀ ਵੀ ਜੀ, ਤੁਹਾਨੂੰ ਸਾਰਿਆਂ ਨੂੰ ਸਾਡੇ ਪੂਰੇ ਪਰਿਵਾਰ ਵੱਲੋਂ ਖਾਲਸਾ ਸਥਾਪਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੇ ਵਿਸਾਖੀ ਦੀਆਂ। ਤੇ ਤੇ ਅਸੀਂ ਵੀ ਅੱਜ ਸਵੇਰੇ ਗੁਰਦੁਆਰਾ ਸਾਹਿਬ ਗਏ ਹੋਏ ਸੀਗੇ। ਸਾਡੇ ਪਿੰਡ 'ਚ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਦਾ ਭੋਗ ਸੀਗਾ, ਉੱਥੇ ਗਏ ਸੀਗੇ ਤੇ ਸਾਹਿਬ ਤੇ ਕਿਸ਼ੂ ਗਏ ਹੋਏ ਸੀਗੇ ਜੀ ਬਰਾਤ, ਤੇ ਇਹ ਆ ਚੁੱਕੇ ਆ। ਹੁਣ ਸ਼ਾਮ ਦੇ ਚਾਰ ਵੱਜ ਗਏ ਤੇ ਅੱਜ ਬਹੁਤ ਤੇਜ਼ ਧੁੱਪ ਨਿਕਲੀ ਹੋਈ ਸੀ, ਬਾਰਿਸ਼ ਥੋੜੀ ਬਹੁਤੀ ਪੈ ਕੇ ਹਟ ਗਈ, ਬਚਾਅ ਹੋ ਗਿਆ ਜੀ ਚਲੋ ਫਿਰ ਵੀ ਕਣਕਾਂ ਦਾ। ਸਾਡੇ ਏਰੀਏ 'ਚ ਤਾਂ ਘੱਟੇ ਸੀਗੀ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਆ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਇਹਨੂੰ ਪਤਾ ਵੀ ਨਹੀਂ ਹੋਣਾ ਇਹਦਾ ਮਤਲਬ।
Bye bye.